ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਦੋਸਤੋ, ਅੱਜ ਝੋਨਾ ਵੱਢਣਾ ਹੈ। 3 ਕਿੱਲੇ ਥਾਂ ਇਹ ਮਸ਼ੀਨ ਨੇ ਵੱਢ ਕੇ ਆਉਣਾ ਤਾਰੋਂ ਗਾੜੀ। ਤਾਰੋਂ ਗਾੜੀ ਯਾਨੀ ਕਿ ਪਾਕਿਸਤਾਨ ਦੇ ਨਾਲ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ। ਉਹ 3 ਕਿੱਲੇ ਵੱਢ ਕੇ ਫੇਰ ਆਣ ਕੇ ਲੱਗਣੀ ਮਸ਼ੀਨ। ਤੇ ਟਰਾਲੀਆਂ ਚੋਬਰ ਹੋਣੀ ਹੁਣੇ ਇਕੱਠੀਆਂ ਕਰਨ ਲੱਗ ਪਏ ਆ। ਬਾਕੀ ਦਿਨ ਬਹੁਤ ਸੋਹਣਾ ਲੱਗਾ, ਮੱਠੀ ਮੱਠੀ ਜਿਹੀ ਠੰਡ ਆ। ਐਰਕਾ ਇੰਨੇ ਲੇਟ ਹੋ ਗਏ, ਨਹੀਂ ਤੇ ਅੱਗੇ ਅੱਜ ਕੱਲ੍ਹ ਇੱਥੇ ਦੀਵਾਲੀ ਦੇ ਲਾਗੇ ਝੋਨਾ ਅਸੀਂ ਵੇਚ ਕੇ ਤੇ ਵਿਹਲੇ ਹੋ ਜਾਈਦਾ। ਐਰਕਾ ਜੀ ਲੈ ਆਓ। ਅੱਜ ਨਾ ਤੜਕੇ ਉੱਠਿਆ ਨਹੀਂ ਗਿਆ, ਦੌੜ ਨਹੀਂ ਲੱਗੀ ਤੇ ਮੈਂ ਕਿਹਾ ਸਾਈਕਲਿੰਗ ਜਿਹੜੀ ਆ 3-4 ਕਿਲੋਮੀਟਰ ਕਰ ਲਈਏ। ਆਪਣੇ ਪਿੰਡੋਂ 2.25 ਕਿਲੋਮੀਟਰ ਦੂਰ ਪੈ ਜਾਂਦਾ ਤੇ ਅਪ ਡਾਊਨ 4.5 ਕਿਲੋਮੀਟਰ ਚੱਲ ਜਾਂਦਾ। ਬਾਕੀ ਸੱਜਰੀ ਸਵੇਰ ਤੇ ਚੱਲ ਇੰਨਾ ਕੁ ਚੱਲ ਗਏ ਨੇ ਨਾ, ਚੱਲ ਹੱਥ ਪੈਰ ਜਿਹੇ ਖੁੱਲ੍ਹ ਜਾਣਗੇ। ਤੇ ਇੱਧਰ ਲਾ ਤੀ ਲਿਆਣ ਕੇ ਟਰਾਲੀ ਇੱਕ। ਕਿਵੇਂ ਮੋਟੋ? ਮਨਪ੍ਰੀਤ ਦੀ ਲਿਆਉਣੀ ਕਿ ਨਹੀਂ?
ਉਹ ਕੋਈ ਨਹੀਂ, ਉਹਨੂੰ ਕਿਹਾ ਵਾ, ਮਾੜਾ ਫੋਨ ਲਾ ਦਿਓ, ਆਂਹਦਾ ਟਰੈਕਟਰ ਮਗਰ ਪਾਈ ਆ, ਲਾ ਲਾਂਗੇ।
ਠੀਕ।
ਜਾ, ਖੜ ਜਾ।
ਹੱਥ نہ لا لئیں۔ ਪੱਠੇ ਪੁੱਠੇ ਲਿਆਣ ਕੇ ਜੀ ਆਪਾਂ ਪਾ ਲਏ ਆ ਤੇ ਲੈ ਨਾਲ ਦਾ ਆਉਂਦਾ ਪ੍ਰਿੰਸ, ਤੇ ਆਪਾਂ ਕੁਤਰ ਕੇ ਦਿੰਨੇ ਆਂ ਰਲਾ। ਤੇ ਹੁਣ 2 ਵਜੇ ਡੰਗਰ ਬੱਝ ਜਾਣਗੇ। ਤੇ ਫਿਲਹਾਲ ਤਾਂ ਓਨਾ ਚਿਰ ਵਿਹਲੇ ਆਂ, ਮਸ਼ੀਨ ਤਾਂ ਸ਼ਾਮਾਂ ਨੂੰ ਜਾ ਕੇ ਆਉਣੀ ਆ, ਕਿਉਂ ਤਾਰੋਂ ਗਾੜੀ ਗਈ ਵੱਢਣ ਤੇ ਉੱਥੇ 11-12 ਵਜੇ ਲੰਘਣੀ, 4-5 ਵਜੇ ਕੱਢ ਦੇਣੀ ਉਹਨਾਂ। ਓਨਾ ਚਿਰ ਫਿਲਹਾਲ ਵਿਹਲੇ ਆਂ। ਆਪਾਂ ਚੱਲੇ ਆਂ ਅਮਰਕੋਟ। ਆਹ ਆਈਫੋਨ ਈ ਘਰੇ ਤੇ ਇਹਦੇ ਕੈਮਰੇ 'ਚ ਪੈਣ ਵਾਲੇ ਆ। ਵੇਹਨੇ ਜੇ ਤਾਂ ਪੈ ਗਈ, ਚੱਲ ਗਈ ਠੀਕ ਐ, ਜੇ ਨਾ ਚੱਲੇ ਫਿਰ ਗਾਂਹ ਦਾ ਮਾਹੌਲ ਚਾਲ ਕੱਲ੍ਹ ਨੂੰ ਪਤਾ ਲੱਗੂਗਾ। ਹੁਣ ਆਪਾਂ ਪਹੁੰਚ ਗਏ ਕਲੰਜਰ। ਕਲੰਜਰੇ ਸੂਹੇ ਸੂਹੇ ਆਪਾਂ ਜਾਣਾ ਅਮਰਕੋਟ। ਉਸ ਤਰ੍ਹਾਂ ਤਾਂ ਚੀਮਿਆਂ ਥਾਣੀ ਵੀ ਰਾਹ ਜਾਂਦਾ, ਪਰ ਉਹ ਜਿਹੜਾ ਰਾਹ ਏ ਉਹ ਲੰਬੇ ਇਲਾਕੇ ਦਾ ਪਾਣੀ ਆਣ ਕੇ ਨਾ, ਅਮਰਕੋਟ ਦਾ ਸੀਵਰੇਜ ਦਾ ਜਿਹੜਾ ਪਾਣੀ ਆ, ਆਣ ਆਣ ਕੇ ਤੇ ਖਰਾਬ ਹੋਇਆ, ਗੰਦਾ ਮੁਸ਼ਕਲ। ਇਹਦਾ ਕਰਕੇ ਅਸੀਂ ਸਿੰਗਲ ਰੋਡ ਥਾਣੀ ਚਲੇ ਜਾਈਦਾ। ਇਹ ਆ ਨਾਖਾਂ ਦਾ ਬਾਗ। ਸਾਡੇ ਵੀ ਹੁਣ ਕਾਫੀ ਜ਼ਿਆਦਾ ਲੋਕਾਂ ਨੂੰ ਹੋਸੇ ਆ, ਜਾਣੀ ਕਿ ਸ਼ੌਂਕ ਜਿਹਾ ਪੈ ਗਿਆ ਬਾਗ ਲਾਉਣ ਦਾ, ਨਾਖਾਂ ਦਾ ਕਾਫੀ ਬਾਗ। ਨਾਖਾਂ ਦੇ ਬਾਗ ਦੀ ਖੇਤੀ ਸਭ ਤੋਂ ਪਹਿਲੋਂ ਸਾਡੇ ਇੱਥੇ ਨਾ ਭੁੱਲਰ ਸਾਹਿਬ ਗੁਰਚੇਤ ਹੋਣੀਂ, ਸਾਬਕਾ ਮੰਤਰੀ, ਉਹਨਾਂ ਨੇ ਕੀਤੀ ਆ। ਤੇ ਹੁਣ ਵੀ ਉਹਨਾਂ ਪਹਿਲੀਆਂ ਪੁੱਟ ਕੇ ਤੇ ਨਵੀਆਂ ਨਾਖਾਂ ਦੇ ਬਾਗ ਲਾਏ ਆ ਇੱਧਰ। ਇਹਨਾਂ ਨੂੰ ਵੇਖ ਕੇ ਕਾਫੀ ਲੋਕੀ ਹੁਣ ਜਿਹੜਾ ਬਾਗ ਆ ਉਹ ਲਾਉਣ ਲੱਗੇ ਆ। ਝੋਨੇ ਵੱਲੋਂ ਥੋੜ੍ਹਾ ਜਿਹਾ ਕੰਮ ਘੱਟਦਾ ਜਾਂਦਾ। ਇਹਨਾਂ ਅੰਬਾਂ ਦਾ ਵੀ ਹੈਗਾ ਬਾਗ ਤੇ ਨਾਲ ਕੇਲੇ ਲਾਏ ਆ ਤੇ ਨਾਖਾਂ ਦਾ ਬਾਗ ਜ਼ਿਆਦਾ ਆ। ਇੱਧਰ ਵੀ ਮੇਰੇ ਹਿਸਾਬ ਨਾਲ 20-25 ਕਿੱਲੇ ਥਾਂ ਇਹਨਾਂ ਦਾ ਹੋਣਾ ਨਾਖਾਂ ਦਾ ਬਾਗ, ਜਿੱਧਰ ਵੇਖਣ ਡਏ ਤੁਸੀਂ। ਤੇ ਐਸ ਸਾਈਡ ਤੇ ਵੀ ਇਹਨਾਂ 14 ਤੋਂ 15 ਕਿੱਲੇ ਥਾਂ ਇੱਧਰ ਨਾਖਾਂ ਦਾ ਬਾਗ ਲੱਗਾ।
ਅਮਰਕੋਟ ਆਏ ਹਾਂ ਆਪਾਂ ਤੇ ਫੋਨ ਦੇ ਤਾ ਉਹ ਸਾਹਮਣੀ ਦੁਕਾਨ ਤੇ, ਆਂਹਦਾ ਕੈਮਰੇ ਪੈ ਜਾਣਗੇ। ਕੈਮਰੇ ਪਾ ਕੇ ਵੇਹਨੇ ਆਂ ਵੀ ਵੀਡੀਓ ਵੂਡੀਓ ਕਿੱਦਾਂ ਦੀ ਬਣਦੀ ਆ। ਜੇ ਤਾਂ ਵਧੀਆ ਬਣਦੀ ਹੋਈ ਤੇ ਫਿਰ ਜ਼ਰੂਰ 30-40 ਹਜ਼ਾਰ ਲਾਉਣਾ, ਵੀਡੀਓ ਬਣਾਉਣ ਵਾਸਤੇ ਲੈਣਾ ਆਪਾਂ। ਜੇ ਨਾ ਹੋਇਆ ਤੇ ਫਿਰ ਕੋਈ ਨਾ ਕੋਈ ਕਰਾਂਗੇ। ਆਹ ਮੰਡੀ ਦਾ ਮਾਹੌਲ ਚਾਲ, ਇੱਥੇ ਕਿਤੇ ਆਪਣਾ ਝੋਨਾ ਲਹਿਣਾ। ਬਾਕੀ ਮੈਨੂੰ ਤਾਂ ਨਹੀਂ ਲੱਗਦਾ ਵੀ ਕੱਲ੍ਹ ਨੂੰ ਕਿਤੇ ਥਾਂ ਰਹਿ ਜਾਊਗਾ। ਸਾਰੇ ਖਿਲਰਿਆ ਪਿਆ। ਚੌਧਰੀ, ਓ ਚੌਧਰੀ, ਚੌਧਰੀ ਲਖਾਰੀ, ਉਰਾਂ। ਭਲਕੇ ਝੋਨਾ।
ਭਲਕੇ?
ਆਹੋ।
ਕੱਲ ਤੱਕ ਆਪਣਾ ਖਾਲੀ ਹੋ ਜਾਏਗਾ।
ਹੋ ਜਾਊਗਾ? ਠੀਕ ਆ। ਤੇ ਉਹ ਰੱਖਣਾ ਈ ਥਾਂ ਹਰਪਾਲ ਨੂੰ ਮੈਂ ਆਖਿਆ, ਤਰਪਾਲ ਹੈਗਾ ਇੱਥੇ?
ਨਹੀਂ, ਹਰਪਾਲ ਨਹੀਂ।
ਭਲਕੇ ਆਂਹਦਾ ਵੀ ਥਾਂ ਖਾਲੀ, ਥਾਂ ਖਾਲੀ ਮਿਲ ਜੂ ਨਾ? ਠੀਕ ਹੈ, ਭਲਕੇ ਆਂਹਦਾ ਥਾਂ ਖਾਲੀ ਮਿਲ ਜੂ, ਫਿਰ ਆਪਾਂ ਸਵੇਰੇ ਸਵੇਰੇ ਲੈ ਕੇ ਆਵਾਂਗੇ। ਨਾ ਉਹ ਤੇ ਤਕਾਲਾਂ ਭਰਾ ਕੇ ਡੱਕ ਲੈਂਦੇ, ਤੜਕੇ ਲੈ ਆਵਾਂਗੇ। ਠੀਕ ਆ। ਅਮਰਕੋਟੋਂ ਆਏ ਆ, ਲੰਘ ਜਾ, ਲੰਘ ਜਾ ਬਾਈ, ਲੰਘ ਜਾ। ਅਮਰਕੋਟੋਂ ਆਪਾਂ ਹੋ ਆਏ ਆ ਤੇ ਮੰਡੀ ਦਾ ਮਾਹੌਲ ਚਾਲ ਵੀ ਵੇਖ ਆਏ ਆ। ਤੇ ਗੈਸ ਵਾਲੀ ਕਾਪੀ ਗਵਾਚੀ, ਉਹ ਗੱਡੀ ਗਾੜੀ ਜਾਂਦੀ, ਉਹਨੂੰ ਪੁੱਛਿਆ ਵੀ ਕਿੱਦਾਂ, ਉਹ ਆਂਹਦਾ ਵੀ ਆਧਾਰ ਕਾਰਡ ਲੈ ਕੇ ਤੇ ਉੱਥੇ ਏਜੰਸੀ ਜਾਣਾ ਪਊ ਤੇ ਕਾਪੀ ਨਿਕਲ ਜੂਗੀ, ਨਾਲੇ ਆਂਹਦਾ KYC ਕਰਾ ਲਿਓ। ਤੇ ਬਾਈ ਇੱਥੋਂ ਤੱਕ ਆਪਾਂ ਲਾਈ ਦੀ ਆ ਸਵੇਰੇ ਦੌੜ, ਤਕਰੀਬਨ 4.5 ਕਿਲੋਮੀਟਰ ਅਪ ਡਾਊਨ ਯਾਨੀ ਕਿ ਬਣ ਜਾਂਦਾ, 2.25 ਕਿਲੋਮੀਟਰ ਉਹਨੂੰ ਤੇ ਸਵਾ। ਤੇ ਬਾਕੀ ਮਾਹੌਲ ਚਾਲ ਠੀਕ ਹੀ ਆ, ਝੋਨੇ ਲੰਮੇ ਪਏ ਪਏ ਆ। ਐਰਕਾਂ ਜਿਹੜੇ ਪਛੇਤਰੇ ਝੋਨੇ ਆ ਨਾ, ਸਗੋਂ ਉਹ ਮੰਡੀਓਂ ਵੀ ਆਇਆ, ਉਹ ਆਂਹਦੇ ਵੀ ਵਧੀਆ ਝੜਨ ਡਏ। ਚਲੋ ਆਪਣਾ ਅਗੇਤਰਾ ਵੀ ਹੈਗਾ ਤੇ ਪਛੇਤਰਾ ਵੀ ਹੈਗਾ। ਉਹ ਆ ਗਿਆ ਪਿੰਡ ਆਪਣਾ ਜੀ ਕਾਲੀਆ। ਕਾਲੀਆ ਤੇ ਸੰਗਤਰੇ ਦੋ ਪਿੰਡ ਜੁੜਵੇਂ ਨੇ ਲਾਗੋ ਨਾਲ। ਤੇ ਕਾਲੀਏ ਦੀ ਪੰਚਾਇਤ ਵੱਖ, ਸੰਗਤਰੇ ਦੀ ਵੱਖ ਆ। ਵੱਜਦੇ ਕਾਲੀਆ ਸੰਗਤਰਾ ਕਰਕੇ ਹੀ। ਬਈ ਹੁਣ ਆਪਾਂ ਖੇਤ ਆਏ ਹਾਂ ਤੇ ਉਹ ਪੱਠਿਆਂ ਵਾਲਾ ਜਿਹੜਾ ਥਾਂ ਉਦਣ ਦਾ ਵਾਹਿਆ ਸੀ, ਉਹਨੂੰ 3-4 ਦਿਨ ਧੁੱਪ ਪੈ ਗਈ ਆ। ਤੇ ਆਹ ਲਾਣਾ ਵਾਹ ਕੇ, ਦੋਹਰ ਲਾ ਕੇ, ਮਾਰ ਕੇ ਸੁਹਾਗਾ, ਉਹਨੂੰ ਸ਼ਟਾਲੇ ਵਾਸਤੇ ਰੈਡੀ ਕਰਦੇ ਆ। ਤੇ ਟਰੈਕਟਰ ਲੈ ਗਏ, ਟਰੈਕਟਰ ਉਹ ਲੈ ਗਏ ਆ। ਤੇ ਆਪਾਂ ਹੁਣ ਜਾ ਕੇ ਵੇਹਨੇ ਆ। ਮੈਂ ਮਗਰ ਹਾਰਲੇ ਤੇ ਆਉਣਾ।
ਖੜ੍ਹੇ ਝੋਨੇ ਬਹੁਤ ਸੋਹਣੇ ਆ, ਜਿਹੜੇ ਪਛੇਤਰੇ ਆ ਨਾ, ਕਿਤੇ ਦਾਣਾ ਦੂਣਾ ਇੱਕ ਖਰਾਬ ਨਹੀਂ ਹੋਇਆ। ਬਾਕੀ ਝਾੜ ਦਾ ਤਾਂ ਮਾਲਕ ਨੂੰ ਪਤਾ ਹੋਊ। ਵੈਸੇ ਸਾਡੇ ਉੱਤੇ ਰਾਂ ਜਿੰਨਾ ਵੀ ਤਲਾਇਆ ਨਾ, 20, 21 ਕੁਆਂਟਲ, 22 ਕੁਆਂਟਲ ਇਹਦੇ ਵਿੱਚ ਵਿੱਚ ਝਾੜ ਆਉਂਦਾ ਹੈ। ਐਰਕਾ ਪਰ ਵਾਲੇ ਪਛੇਤਰੇ ਝੋਨੇ ਦਾ ਵੀ ਹੁਣ ਵਢੀਚਣਗੇ, ਉਹ ਤਾਂ ਪਤਾ ਲੱਗੂਗਾ। ਗੇਤਰਿਆਂ ਦਾ ਮੰਨ ਲਾ ਵੀ ਇਹ ਝਾੜ ਆ। ਹਾਂ ਵੀ ਪੈਲੀ ਇਹ ਬਣਾ ਤੀ ਮੁੰਡਿਆਂ ਨੇ ਖੰਡ ਵਰਗੀ। ਤੇ ਇਹ ਆਪਾਂ ਸ਼ਟਾਲਾ ਜਿਹੜਾ ਇਹ ਵੱਟਾਂ ਹੁਣ ਪਾ ਜਾਣੀਆਂ ਤੇ ਕੱਲ੍ਹ ਨੂੰ ਜੇ ਬੱਤੀ ਆਈ ਤੇ ਬੀਜ ਦਾਂਗੇ। ਤੇ ਦੂਜਾ ਆ ਕੀ ਲਈਦਾ, ਦੂਜਾ ਆਪਾਂ ਹਜੇ 2-4 ਦਿਨ ਖਲੋ ਕੇ ਬੀਜ ਦਾਂਗੇ, 15 ਨੂੰ ਵੱਢ ਕੇ ਫੇਰ। ਤੇ ਪੰਗਾ ਇਹ ਵੀ ਪਿਆ ਵੀ ਅੱਗ ਦਾ ਆਪਾਂ ਅਗਰ ਲੋਕੀ ਲਾਈ ਵੀ ਜਾਂਦੇ ਆ, ਅੱਗ ਵਾਰੀ ਤਾਂ ਸਰਕਾਰ ਨੂੰ ਦਿਸ ਪੈਂਦਾ, ਤੇ ਜਦੋਂ ਪਾਣੀ ਆਇਆ ਉਹਨਾਂ ਦੇ ਹੜ੍ਹ ਕਿੱਥੋਂ ਬੰਨ੍ਹ ਟੁੱਟਣੇ, ਕਿੱਥੋਂ ਕਿੰਨਾ ਨੁਕਸਾਨ ਆਇਆ, ਉਹ ਨਹੀਂ ਦੀਂਹਦਾ, ਹਨਾ। ਦੋਗਲੀਆਂ ਸਰਕਾਰਾਂ ਕੁੜੀ ਆ ਗਈਆਂ।